ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਪੁਲਿਸ ਬਲ ਵੱਡੀ ਸੰਖਿਆ ਦੇ ਵਿੱਚ ਬੇਸ਼ੱਕ ਉਧਰ ਤੈਨਾਤ ਹੈਗਾ। ਇਹ ਤਸਵੀਰ ਤੁਹਾਨੂੰ ਗਰਾਊਂਡ ਤੋਂ ਦਿਖਾ ਰਹੇ ਹਾਂ ਕਿ ਲਗਾਤਾਰ ਉਧਰੋਂ ਗੋਲੇ ਸਿੱਟੇ ਜਾ ਰਹੇ ਆ। ਕਿਸਾਨ ਅੱਗੇ ਵੱਧ ਚੁੱਕੇ ਆ, ਕਿਸਾਨ ਅੱਗੇ ਵੱਧ ਚੁੱਕੇ ਹੈਗੇ। ਕਿੱਥੋਂ ਤੱਕ ਦੇਖੋ, ਕਿਸਾਨਾਂ ਨੇ ਆਪਣਾ ਜਿਹੜਾ ਮੋਰਚਾ ਬਣਾ ਲਿਆ। ਇੱਥੇ ਬੈਰੀਕੇਡਿੰਗ ਸੀ, ਇੱਥੋਂ ਤੋੜ ਕੇ ਹੁਣ ਕਿਸਾਨਾਂ ਨੇ ਅੱਗੇ ਮੋਰਚਾ ਲਗਾ ਲਿਆ ਆਪਣਾ ਇਸ ਜਗ੍ਹਾ ਦੇ ਉੱਪਰ। ਹਾਲਾਂਕਿ ਉਧਰੋਂ ਲਗਾਤਾਰ ਗੋਲੇ ਸਿੱਟੇ ਜਾ ਰਹੇ, ਲਗਾਤਾਰ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੈਗੇ, ਪਰ ਕਿਸਾਨ ਉੱਥੇ ਜਿੱਥੇ ਗੋਲਾ ਡਿੱਗਦਾ ਉੱਥੇ ਨਾਲ ਦੀ ਨਾਲ ਪਾਣੀ ਮਾਰਦੇ ਹੈਗੇ ਆ, ਉਸ ਜਗ੍ਹਾ ਨੂੰ ਸਾਫ਼ ਕਰਦੇ ਹੈਗੇ। ਹਾਲਾਂਕਿ ਕਈ ਕਿਸਾਨ ਲਗਾਤਾਰ ਜ਼ਖਮੀ ਵੀ ਹੋ ਰਹੇ ਆ, ਲਗਾਤਾਰ ਜ਼ਖਮੀ ਹੋਣ ਦੀਆਂ ਵੀ ਸੂਚਨਾਵਾਂ ਮਿਲ ਰਹੀਆਂ ਹੈਗੀਆਂ, ਪਰ ਤੁਹਾਨੂੰ ਲਗਾਤਾਰ ਉਹ ਤਸਵੀਰ ਦਿਖਾ ਰਹੇ ਹਾਂ ਕਿ ਇੱਥੇ ਲਗਾਤਾਰ ਗਰਾਊਂਡ ਦੇ ਉੱਪਰ ਗੋਲਾਬਾਰੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈਗੀ ਹੈ। ਪੁਲਿਸ ਦੀ ਸੰਖਿਆ ਤੇ ਦੇਖੋ ਤੇ ਉਹ ਜਿਹੜੇ ਨੌਜਵਾਨ ਆ, ਉਹ ਕੁਝ ਉਹਨਾਂ ਦੀ ਸੰਖਿਆ ਦੇਖੋ। ਥੋੜੇ ਜਿਹੇ ਨੌਜਵਾਨ ਪੁਲਿਸ ਦੇ ਸਾਹਮਣੇ ਡਟੇ ਹੋਏ। ਲਗਾਤਾਰ ਜਦੋਂ ਵੀ ਗੋਲਾ ਆਉਂਦਾ, ਅਥਰੂ ਗੈਸ ਦਾ ਗੋਲਾ ਆਉਂਦਾ, ਤੇ ਉਸ ਨੂੰ ਨਸ਼ਟ ਕਰਦੇ ਆ, ਉਸ ਨੂੰ ਡੈੱਡ ਕਰਨ ਦੇ ਵਿੱਚ। ਆ ਦੇਖੋ ਗੋਲਾ ਆਇਆ, ਬਿਲਕੁਲ ਇਹ ਬਿਲਕੁਲ ਨੌਜਵਾਨਾਂ ਦੇ ਕੋਲ ਗੋਲਾ ਸਿੱਟਿਆ ਗਿਆ ਹੈਗਾ। ਪਰ ਇਸੇ ਤਰ੍ਹਾਂ ਲਗਾਤਾਰ ਜਿਹੜੇ ਗੋਲੇ ਆਉਂਦੇ ਹੈਗੇ ਆ, ਉਸ ਤੋਂ ਬਾਅਦ ਉਹਨਾਂ ਨੂੰ ਨਸ਼ਟ ਕੀਤਾ ਜਾਂਦਾ, ਪਾਣੀ ਪਾਇਆ ਜਾਂਦਾ, ਬੋਰੀ ਸਿੱਟੀ ਜਾਂਦੀ ਹੈਗੀ ਆ ਤੇ ਨੌਜਵਾਨਾਂ ਦੀ ਲਗਾਤਾਰ ਕੋਸ਼ਿਸ਼ ਹੈਗੀ ਆ। ਤੇ ਪੁਲਿਸ ਬਲ ਉਧਰੋਂ ਹੁਣ ਪੈਦਲ ਪੈਦਲ ਆ ਰਹੀ ਹੈਗੀ।
ਫੋਰਸ ਆ ਗਈ, ਨੀਚੇ ਆ ਗਈ, ਨੀਚੇ ਆ ਗਈ ਫੋਰਸ, ਨੀਚੇ ਆ ਗਈ
ਪੁਲਿਸ ਬਲ ਜ਼ਰੂਰ ਨੀਚੇ ਆਈ ਹੈ ਉੱਥੇ, ਸ਼ਾਇਦ ਹੋ ਸਕਦਾ ਹੈ ਕਿਉਂਕਿ ਇੱਥੋਂ ਜਿਹੜੀ ਹੈ Haryana ਦੇ ਅੰਦਰ ਹੈ, ਇਹ Haryana ਦਾ ਪੁਆਇੰਟ ਹੈਗਾ, Haryana ਦਾ ਏਰੀਆ ਹੈਗਾ।
ਫੋਰਸ ਆ ਗਈ ਕਹਿ ਦੋ।
ਤਾਂ ਪੁਲਿਸ ਬਲ ਇੱਥੇ ਆ ਰਿਹਾ, ਅਰਧ ਸੈਨਿਕ ਬਲ ਜਿਹੜਾ ਇੱਥੇ ਆ ਰਿਹਾ ਹੈਗਾ, ਤਾਂ ਸ਼ਾਇਦ ਇੱਥੇ ਗੋਲੇਬਾਰੀ ਫਿਰ ਤੋਂ ਹੋ ਸਕਦੀ ਹੈ। ਤੁਹਾਨੂੰ ਫਿਰ ਤੋਂ ਤਸਵੀਰਾਂ ਦਿਖਾਵਾਂਗੇ। ਮੈਂ ਆਪਣੇ ਕੈਮਰਾਮੈਨ ਨਿਤਿਨ ਨੂੰ ਕਹੂੰਗਾ ਕਿ ਉਹਦੇ ਪਿੱਲਰ ਦੀ ਆੜ ਦੇ ਵਿੱਚ ਲੁਕਿਆ ਜਾਵੇ, ਉਸ ਤੋਂ ਬਾਅਦ ਇਹ ਤਸਵੀਰ ਦਿਖਾਈ ਜਾਵੇ। ਲਗਾਤਾਰ ਇਹ ਗੋਲੇਬਾਰੀ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ, ਲਗਾਤਾਰ ਇਹ ਗੋਲੇਬਾਰੀ ਦੀ ਤਸਵੀਰ ਦਿਖਾਵਾਂਗੇ ਕਿਉਂਕਿ ਲਗਾਤਾਰ ਹੋ ਰਹੀ, ਰੁਕ ਰੁਕ ਕੇ ਗੋਲੇਬਾਰੀ ਹੋ ਰਹੀ ਹੈ। ਤੇ ਇਹ ਪੁਲਿਸ ਬਲ ਜਿਹੜੀ ਹੁਣ ਥੋੜੀ ਜਿਹੀ ਐਕਟਿਵ ਹੋਈ ਹੈ, ਅੱਗੇ ਆਈ ਹੈ, ਕਿਸੇ ਵੀ ਵਕਤ ਅੱਗੇ ਵੱਧ ਸਕਦੀ ਹੈ ਕਿਉਂਕਿ ਲਗਾਤਾਰ ਡਰੋਨ ਦੇ ਰਾਹੀਂ ਪਹਿਲਾਂ ਸਿੱਟੇ ਜਾ ਰਹੇ ਸੀਗੇ ਗੋਲੇ, ਪਰ ਡਰੋਨ ਕਿਸਾਨਾਂ ਨੇ ਨਸ਼ਟ ਕਰ ਦਿੱਤਾ। ਕਿਸਾਨਾਂ ਨੇ ਡੋਰ ਦੇ ਨਾਲ ਜਿਹੜੇ ਡਰੋਨ ਨੂੰ ਸੁੱਟਿਆ, ਉਸ ਤੋਂ ਬਾਅਦ ਇੱਕ ਹੋਰ ਗੋਲਾ, ਇਹ ਆਵਾਜ਼ ਤੁਸੀਂ ਸੁਣੀ ਹੈ, ਗੋਲੇ ਦੀ ਆਵਾਜ਼ ਹੈਗੀ ਹੈ।
ਗੋਲਾ ਆ ਗਿਆ, ਗੋਲਾ
ਤਾਂ ਇਸੇ ਤਰ੍ਹਾਂ ਲਗਾਤਾਰ ਰੁਕ ਰੁਕ ਕੇ, ਹਾਲਾਂਕਿ ਹੁਣ ਥੋੜਾ ਜਿਹਾ ਕੁਝ ਸਮੇਂ ਤੋਂ ਸ਼ਾਂਤ ਹੈ ਚੀਜ਼ਾਂ, ਪਰ ਤੁਹਾਨੂੰ ਥੋੜੀ ਦੇਰ ਬਾਅਦ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਇੱਥੇ ਗੋਲੇਬਾਰੀ ਲਗਾਤਾਰ ਹੋ ਰਹੀ ਹੈ। ਲਗਾਤਾਰ ਇਧਰੋਂ ਗੋਲੇ ਸੁੱਟੇ ਜਾ ਰਹੇ ਹੈਗੇ ਆ। ਤਾਂ 4-5 ਕਿਸਾਨ ਉੱਥੇ ਲੁਕੇ ਹੋਏ ਆ, ਉੱਥੇ ਛੁਪੇ ਹੋਏ ਆ। ਤੇ ਇਹ ਕਿਸਾਨ ਕੀ ਕਰਦੇ ਆ, ਪਾਣੀ ਪਾਉਂਦੇ ਹੈਗੇ ਆ।
ਉਹ ਨੀਚੇ ਲੁਕ ਲੁਕ ਕੇ ਆ ਰਹੇ ਆ।
ਤੇ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਸਥਿਤੀ ਤਣਾਅਪੂਰਨ ਹੈਗੀ ਹੈ।
ਉਹ ਨੀਚੇ ਬੈਠੇ, ਨੀਚੇ ਲੁੱਕ ਕੇ।
ਹਾਲਾਂਕਿ ਰਾਤ ਦਾ ਸਮਾਂ ਹੋ ਚੱਲਿਆ, ਪਰ ਹਜੇ ਵੀ ਅਰਧ ਸੈਨਿਕ ਬਲ, Haryana ਪੁਲਿਸ ਤੈਨਾਤ ਹੈਗੀ ਲਗਾਤਾਰ। ਤੇ ਇੱਧਰ ਦੂਸਰੇ ਪਾਸੇ ਕਿਸਾਨ ਵੀ ਡਟੇ ਹੋਏ। ਮੋਰਚਾਬੰਦੀ ਦੇਖੋ ਤੁਸੀਂ ਕਿਸਾਨਾਂ ਦੀ, ਆ ਜਿਹੜੇ ਕਿਸਾਨ ਬੈਠੇ ਇਹਨਾਂ ਦੀ ਮੋਰਚਾਬੰਦੀ ਦੇਖੋ, ਲੁੱਕ ਕੇ ਬੈਠੇ ਹੋਏ ਆ, ਲੁੱਕ ਕੇ ਪਿੱਲਰਾਂ ਦੇ ਪਿੱਛੇ ਬੈਠੇ ਆ। ਜਦੋਂ ਉਧਰੋਂ ਕੋਈ ਗੋਲਾ ਆਉਂਦਾ ਤਾਂ ਉਸ ਦੇ ਉੱਪਰ ਬੋਰੀ ਪਾ ਦਿੰਦੇ ਆ। ਭਾਈ ਸਾਹਿਬ ਨੇ ਬੋਰੀ ਫੜੀ ਹੋਈ ਹੈ, ਤਾਂ ਡਰ ਨਹੀਂ ਲੱਗ ਰਿਹਾ ਉਧਰੋਂ ਗੋਲਾ ਮੂੰਹ ਤੇ ਵੱਜ ਸਕਦਾ, ਕਿਤੇ ਵੀ ਵੱਜ ਸਕਦਾ?
ਵੱਜੀ ਜਾਣ ਦੇ ਵੀਰ, ਕੋਈ ਚੱਕਰ ਨਹੀਂ ਆਦੇ, ਕਿਸਾਨ ਦੇ ਪੁੱਤ ਆ ਨਾ, ਕਿਸਾਨ ਦੇ ਪੁੱਤ।
ਤੇ ਇਹ ਕਰ ਕੀ ਰਹੇ ਹੋ ਤੁਸੀਂ ਇੱਥੇ ਖੜ ਕੇ?
ਵੀਰੇ, ਜਿਵੇਂ ਕਿ ਹੁਣ ਉਧਰ ਤੋਂ ਗੋਲਾ ਗਿਰਦਾ ਹੈ ਜਾਂ ਮਤਲਬ ਉਹ ਹੁੰਦੇ ਆ, ਆਂਸੂ ਆਉਂਦੇ ਆ ਨਾ, ਅਸੀਂ ਬੋਰ ਗਿਰਦੇ ਆ, ਦਮ ਜੱਦਾ ਉਹ ਤੋਂ।
ਹਾਂ ਹਾਂ, ਅੱਛਾ, ਉਹਨਾਂ ਦੇ ਨਾਲ ਦੀ ਨਾਲ ਬੋਰੀ ਪਾ ਦਿੰਦੇ ਹੋ, ਤੁਹਾਨੂੰ ਨਹੀਂ ਕੁਝ ਮਹਿਸੂਸ ਹੁੰਦਾ ਉਦੋਂ?
ਹੁੰਦਾ ਵੀਰੇ, ਮੂੰਹ ਤੇ ਮਤਲਬ ਮਿਰਚਾੜ ਜੀ ਹੁੰਦੀ ਹੈ।
ਹਾਂ
ਅਸਰ ਤਾਂ ਪੂਰਾ ਹੁੰਦਾ, ਅਸਰ ਥੋੜਾ ਨਹੀਂ ਹੁੰਦਾ, ਅਸਰ ਬਹੁਤ ਜ਼ਿਆਦਾ ਹੁੰਦਾ।
ਅਸਰ ਮੈਂ ਕਹਾਂ ਵੀਰੇ
ਜਿੱਦਾਂ ਮਿਰਚਾਂ ਪਾ ਦੇ ਨਹੀਂ ਨਾ ਅੱਖਾਂ 'ਚ, ਉਨਾ ਅਸਰ ਹੁੰਦਾ ਆ, ਬਹੁਤ ਜ਼ਿਆਦਾ ਅਸਰ ਹੁੰਦਾ।
ਹਾਂ
ਪਰ ਹੁਣ ਕਰਨਾ ਕੀ ਆ, ਆਪਣਿਆਂ ਦੀ ਆਪਣਿਆਂ ਨਾਲ ਲੜਾਈ ਆ।
ਹਾਂ,
ਮਾਰਨਾ ਹੈ ਬਸ।
ਸਾਡੀ ਆਪਣੀ ਸਰਕਾਰ ਆ, ਸਾਨੂੰ ਮਾਰ ਰਹੀ ਆ। ਦੇਖੋ ਤੁਹਾਡੇ ਸਾਹਮਣੇ ਕੀ ਹੋ ਰਿਹਾ ਆ।
ਲੱਗਦਾ ਬੈਰੀਕੇਡਿੰਗ ਤੋੜ ਤੋੜ ਪਾਉਂਗੇ ਔਖਾ?
ਸਮਝਦੇ ਆ ਸਾਈ।
ਤੋੜਾਂਗੇ ਦਿੱਲੀ ਸਿੰਘੂ ਬਾਰਡਰ, ਇੱਥੋਂ ਸਿੰਘੂ ਬਾਰਡਰ ਤੇ ਪਹੁੰਚਾਂਗੇ ਜਾ ਕੇ ਅਸੀਂ।
ਬੈਰੀਕੇਡਿੰਗ ਹੋਰ ਬੈਰੀਕੇਡਿੰਗ ਵੀ ਤੋੜੇ ਤੁਸੀਂ ਇੱਥੋਂ?
ਪਹਿਲਾਂ ਵੀ ਆਪਾਂ 1.5 ਸਾਲ ਉੱਥੇ ਤੋੜਿਆ, ਅਸੀਂ ਤੋੜਿਆ। ਸਾਡੇ ਕੋਲ ਸਾਧਨ ਘੱਟ ਆ, ਜਦੋਂ ਸਾਧਨ ਪੂਰੇ ਸਾਡੇ ਪਿੱਛੋਂ ਆ ਜਾਣਗੇ, ਆਪਾਂ ਤੋੜ ਕੇ ਦਿੱਲੀ ਜ਼ਰੂਰ ਜਾਵਾਂਗੇ।
ਜਿੰਨੀ ਇਹਨਾਂ ਦੀ ਵੋਟ ਹੈ ਨਾ,
ਹਾਂ, ਕਿਵੇਂ?
ਸਿੱਖ ਕੌਮ ਗੱਦਾਰੀ ਨਾਲ ਹੀ ਮਰੀ ਹੈ, ਗੱਦਾਰੀ। ਜੇ ਦੋ ਸਰਦਾਰ ਨਾ ਹੁੰਦੇ ਨਾ ਉੱਥੇ, ਚੱਕ ਦੇਣਾ ਸੀ ਉਹਨਾਂ ਨੂੰ।
ਨਹੀਂ, ਗੱਲ ਸਰਦਾਰਾਂ ਦੀ ਜਾਂ ਦੂਇਆਂ ਦੀ ਨਹੀਂ, ਗੱਲ ਪੱਗਾਂ ਦੀ। ਅਸੀਂ ਪੱਗਾਂ ਲਾਹ ਨਹੀਂ ਸਕਦੇ ਆਪਣੇ ਭਰਾਵਾਂ ਦੀਆਂ, ਉਹ ਵੀ ਸਾਡੇ ਭਰਾ ਆ। ਠੀਕ ਆ, ਜੇ ਹੱਥੋਂ ਹੱਥ ਦੀ ਲੜਾਈ ਹੋਵੇ, ਅਸੀਂ ਤਾਂ ਕਦਾਂ ਦੇ ਇਹਨਾਂ ਨੂੰ ਭਜਾ ਛੱਡਦੇ, ਐਡੀ ਕੋਈ ਗੱਲ ਨਹੀਂ ਹੈਗੀ, ਉਹ ਵੀ ਸਾਡੇ ਭਰਾ ਆ। ਪਰ ਸਰਕਾਰ ਨੂੰ ਸੋਚਣਾ ਚਾਹੀਦਾ ਆ, ਅਸੀਂ ਕਿਹੜਾ ਦੂਜੇ ਦੇਸ਼ ਚੋਂ ਪਾਕਿਸਤਾਨ ਤੋਂ ਆਏ ਹਾਂ, ਆਪਣੇ ਹੀ ਆ, ਪੰਜਾਬੀ ਆ, ਤੇ ਸਾਡੇ ਨਾਲ ਇੰਨੀ ਵਾਧੀ ਹੋ ਰਹੀ ਆ, ਇਹ ਤੋਂ ਪਰੇ ਹੋਰ ਕੀ ਹੋ ਸਕਦਾ?
ਥੋੜਾ ਅੱਡੇ ਅੱਡੇ
ਤੁਸੀਂ ਦੇਖੋ ਕਿੰਨੇ ਗੋਲੇ ਸਿੱਟ ਰਹੇ ਆ, ਗੋਲੀਆਂ ਮਾਰ ਰਹੇ ਪਲਾਸਟਿਕ ਦੀਆਂ, ਕੀ ਕੀ ਨਹੀਂ ਕਰ ਰਹੇ ਬੰਦੇ।
ਵੱਜੀ ਹੋਈ ਆ
ਆਹ ਦੇਖੋ ਨੌਜਵਾਨ ਦੇ ਗੋਲੀ ਵੱਜੀ ਪੱਟ ਤੇ,
ਗੋਲੀ ਵੱਜੀ ਹੋਈ ਆ,
ਪੱਟ ਦੇ ਅੰਦਰ
ਤੇ ਵੱਜੀ ਆ ਮੁੰਡੇ ਦੇ ਪਲਾਸਟਿਕ ਦੀ ਗੋਲੀ,
ਦਿਖਾ ਸਕਦੇ ਕੀ ਕੀ?
ਪਲਾਸਟਿਕ ਦੀ ਗੋਲੀ।
ਪਲਾਸਟਿਕ ਦੀ ਗੋਲੀ।
ਪਲਾਸਟਿਕ ਦੀ ਗੋਲੀ। ਉਹਨਾਂ ਸੱਟ ਲੱਗਦੀ ਆ, ਟੁੱਟ ਜਾਂਦੀ, ਜਿੱਦਾਂ ਹੱਡੀ ਟੁੱਟਣ ਵਾਲਾ ਹਿਸਾਬ ਹੋ ਜਾਂਦਾ, ਸੱਟ ਬਹੁਤ ਲੱਗਦੀ।
ਮੈਂ ਕਹਿ ਰਿਹਾ ਪੂਰਾ ਉਰੇ
ਉਹ ਚਾਹੁੰਦੇ ਆ ਵੀ ਪਿੱਛੇ ਹਟ ਜਾਣ, ਪਰ ਅਸੀਂ ਪਿੱਛੇ ਨਹੀਂ ਹਟਣਾ ਹੈਗਾ।
ਤੇ
ਜਾਂ ਮਰੂੰਗੇ ਜਾਂ ਮਾਰੂੰਗੇ, ਬਸ ਜਾਂ ਮਰੂੰਗੇ।
ਇਹ ਮੋਰਚਾ ਸੰਭਾਲਣ ਵਾਲੇ ਜਿਹੜੇ ਇੱਥੇ ਅੱਗੇ ਇਹਨਾਂ ਨੇ ਮੋਰਚਾ ਸੰਭਾਲਿਆ, ਤੁਹਾਨੂੰ ਉਹ ਵੀ ਦਿਖਾ ਦਾਂ। ਉਹ ਬੈਰੀਕੇਡਿੰਗ ਦੇ ਪਿੱਛੇ ਲੁੱਕ ਕੇ ਬੈਠੇ ਹੋਏ ਆ ਤੇ ਉਹ ਇੰਤਜ਼ਾਰ ਕਰਦੇ ਜੇ ਉਧਰੋਂ ਕੋਈ ਗੋਲਾ ਸਿੱਟੂਗਾ ਤਾਂ ਅਸੀਂ ਉਸ ਨੂੰ ਨਸ਼ਟ ਕਰਾਂਗੇ। ਤੇ ਇੱਥੇ ਪਾਣੀ ਲਗਾਤਾਰ ਵੰਡਿਆ ਜਾ ਰਿਹਾ, ਕਿਉਂਕਿ ਪਾਣੀ ਦਾ ਇਸਤੇਮਾਲ ਕੀਤਾ ਜਾ ਰਿਹਾ, ਪਾਣੀ ਦਾ ਇਸਤੇਮਾਲ ਕੀਤਾ ਜਾ ਰਿਹਾ।
ਇਹਦੇ ਨਾਲ ਹੀ ਸਾਡਾ।
ਪਾਣੀ ਦੇ ਨਾਲ ਕਹਿੰਦੇ ਬਚਾਅ। ਥੋੜਾ ਵਾਈਟ ਸ਼ੋਟ ਪੂਰਾ ਦਿਖੇ ਵੀ ਪਿੱਛੋਂ ਕਿਵੇਂ ਬੈਠੇ ਹੈਗੇ, ਵਾਈਟ ਸ਼ੋਟ।
ਇੱਕ ਪਾਸੇ ਇਹ ਕਿਸਾਨਾਂ ਦੀ ਬੈਰੀਕੇਟਿੰਗ ਹੈ, ਦੂਸਰੇ ਪਾਸੇ ਉਹ ਪੁਲਿਸ ਤੰਤਰ ਦੀ ਬੈਰੀਕੇਟਿੰਗ ਹੈ। ਮਤਲਬ ਕਿ ਮੋਰਚੇਬੰਦੀ ਆਪਣੀ ਕਹਿੰਦੇ ਅਸੀਂ ਇੱਧਰ ਕੀਤੀ ਹੋਈ, ਤੁਸੀਂ ਉੱਧਰ ਕੀਤੀ ਹੋਈ ਹੈ। ਇਹ ਤਸਵੀਰ ਉਸ ਤਰ੍ਹਾਂ ਨਜ਼ਰ ਆ ਰਹੀ ਜਿਵੇਂ ਕੋਈ ਬਾਰਡਰ ਦੇ ਉੱਪਰ ਜੰਗ ਚੱਲ ਰਹੀ ਹੋਵੇ।
ਦੇਸ਼ ਨਾਲ ਜੰਗ ਚੱਲ ਰਹੀ ਹੁੰਦੀ ਹੈ, ਉਹ ਹਾਲ ਹੋਇਆ ਆ। ਜਿੱਦਾਂ ਸਾਡੀ ਪਾਕਿਸਤਾਨ ਨਾਲ ਜਾਂ ਕਿਸੇ ਹੋਰ ਦੇਸ਼ ਦੇ ਨਾਲ, ਚੀਨ ਦੇ ਨਾਲ ਜੰਗ ਲੜ ਰਹੀ ਹੁੰਦੀ, ਉਹ ਹਿਸਾਬ ਕੀਤਾ ਹੈ ਹਿੰਦੁਸਤਾਨ ਸਰਕਾਰ ਨੇ। ਸਾਡੇ ਨਾਲ ਇੰਨੀ ਵਾਧੀ ਕਰ ਰਹੀ ਆ। ਅਸੀਂ ਕੀ ਕਰਨਾ? ਅਸੀਂ ਜਾ ਕੇ ਆਪਣੇ ਹੱਕਾਂ ਲਈ ਉੱਥੇ ਬਹਿਣਾ ਆ। ਅਸੀਂ ਕਿਸੇ ਨਾਲ ਲੜਨਾ ਨਹੀਂ ਹੈਗਾ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ, ਸਿਰਫ ਅਸੀਂ ਆਪਣੇ ਹੱਕ ਮੰਗਦੇ ਆ। ਸਾਡੇ ਹੱਕ ਸ਼ਾਂਤਮਈ ਢੰਗ ਨਾਲ, ਜਿੱਦਾਂ ਅਸੀਂ ਸ਼ਾਂਤਮਈ ਢੰਗ ਨਾਲ ਮੰਗ ਰਹੇ, ਉੱਦਾਂ ਸਾਨੂੰ ਦੇ ਦਿਓ। ਕਾਹਦੇ ਲਈ ਇੰਨੀ ਫੋਰਸ ਲਾਈ ਆ? ਇਹ ਖਰਚਾ ਕਿਸੇ ਹੋਰ ਪਾਸੇ ਕਰੋ। ਇਹ ਭਲਾਈ ਲਈ, ਦੇਸ਼ ਦੀ ਭਲਾਈ ਲਈ, ਬੱਚਿਆਂ ਦੀ ਪੜ੍ਹਾਈ ਲਈ, ਵਿੱਦਿਆ ਲਈ, ਐਜੂਕੇਸ਼ਨ ਲਈ ਕਰੋ ਖਰਚਾ ਜਿਹੜਾ ਇਹ ਖਰਚਾ ਕਰ ਰਹੇ ਆ। ਇਹ ਸਾਨੂੰ ਰੋਕਣ ਲਈ ਖਰਚਾ ਨਾ ਕਰੋ। ਇਹ ਬਹੁਤ ਵਾਧੀ ਕਰ ਰਹੇ।
ਇਹ ਮੋਰਚੇਬੰਦੀ ਕਿਸਾਨਾਂ ਦੀ ਹੈਗੀ ਹੈ ਇਸ ਜਗ੍ਹਾ ਉੱਪਰ। ਇਹ ਮੋਰਚੇਬੰਦੀ ਕਿਸਾਨਾਂ ਦੀ ਹੈਗੀ ਆਪਣੇ ਆਪਣੇ ਤਰੀਕੇ ਦੇ ਨਾਲ, ਜਿਵੇਂ ਕਿਸਾਨਾਂ ਨੂੰ ਸਮਝ ਆ ਰਹੀ, ਨੌਜਵਾਨਾਂ ਨੂੰ ਆਪਣੇ ਤਰੀਕੇ ਨਾਲ ਮੋਰਚਾ ਸੰਭਾਲ ਕੇ ਬੈਠੇ ਹੋਏ ਆ। ਸ਼ਾਇਦ ਜਦੋਂ ਵੀ ਕੋਈ ਉਧਰੋਂ ਡਰੋਨ ਰਾਹੀਂ ਜਾਂ ਆਪਾਂ ਕੀ ਸਿੱਧੇ ਤੌਰ ਤੇ ਫਾਇਰ ਸਿੱਟਿਆ ਜਾਂਦਾ ਹੈ, ਕੋਈ ਵੀ ਗੋਲਾ ਆਉਂਦਾ ਸਿੱਧੇ ਤੌਰ ਤੇ ਫਾਇਰ, ਤਾਂ ਕਿਸਾਨ ਉਸ ਨੂੰ ਨਸ਼ਟ ਕਰਨ ਦੇ
ਵੀ ਗੋਲੀ ਵੱਜੀ ਆ,
ਆਪਣੇ ਆਪਣੇ ਤਰੀਕੇ ਇਹ ਲੰਗ ਮਾਰੇ ਹੈਗੇ।
ਪੱਟ ਤੇ ਗੋਲੀ ਵੱਜੀ ਆ।
ਭਾਈ ਸਾਹਿਬ, ਇਹਨਾਂ ਦੇ ਗੋਲੀ ਪਲਾਸਟਿਕ ਦੀ ਵੱਜੀ ਕਹਿ ਰਹੇ ਹੈਗੇ, ਦੱਸਿਆ ਜਾ ਰਿਹਾ ਕਿ ਪਲਾਸਟਿਕ ਦੀ ਗੋਲੀ ਵੱਜੀ ਹੈਗੀ ਇਹਨਾਂ ਦੇ। ਤੇ ਇਹ ਸਥਿਤੀ ਬਣੀ ਹੋਈ ਹੈ ਇਸ ਵਕਤ। ਜ਼ਖਮੀ ਹਾਲਾਂਕਿ ਕਈ ਹੋ ਰਹੇ। ਤੇ ਦੂਸਰੇ ਪਾਸੇ ਤਸਵੀਰ ਮੈਂ ਦਿਖਾਊਂਗਾ, ਦੂਸਰੇ ਪਾਸੇ ਇਧਰ ਕਿਸਾਨ ਹੀ ਕਿਸਾਨ ਨਜ਼ਰ ਆਣਗੇ। ਵੱਡੀ ਸੰਖਿਆ ਦੇ ਵਿੱਚ ਦੂਰ ਤੱਕ ਕਿਸਾਨ ਬੈਠੇ ਹੋਏ ਆ, 5-5, 6-6 ਕਿਲੋਮੀਟਰ ਤੱਕ ਕਿਸਾਨ ਬੈਠੇ ਹੋਏ ਆ। ਤੇ ਇਹ ਤਸਵੀਰ ਹੈਗੀ ਹੈ, ਲਗਾਤਾਰ ਬੁਲਾਉਂਦੇ ਅੱਗੇ। ਉਸ ਤੋਂ ਬਾਅਦ ਜਦੋਂ ਕਿਸਾਨ ਇੱਥੇ ਇਕੱਠੇ ਹੋ ਜਾਂਦੇ ਤਾਂ ਗੋਲਾਬਾਰੀ ਉਧਰੋਂ ਸ਼ੁਰੂ ਹੋ ਜਾਂਦੀ ਹੈ, ਗੋਲੇ ਸਿੱਟਣੇ ਉਹ ਸ਼ੁਰੂ ਕਰ ਦਿੰਦੇ ਹੈਗੇ ਆ। ਬ੍ਰਹਮਕਿਆ ਸਾਹਿਬ, ਤਾਂ ਹੁਣ ਸਵਾਲ ਇਹ ਹੈ, ਤੁਸੀਂ ਗੋਲਿਆਂ ਦੇ ਵਿੱਚ ਖੜੇ ਹੋ, ਹਾਲਾਂਕਿ ਮੀਟਿੰਗ ਵੀ ਸ਼ੁਰੂ ਹੋਣ ਵਾਲੀ ਕੇਂਦਰ ਦੇ ਨਾਲ,
ਬ੍ਰਹਮ ਕੇ ਸਾਹਿਬ, ਹਾਂਜੀ ਹਾਂਜੀ।
ਜੀ।
ਇੱਕ ਪਾਸੇ ਗੋਲੇ ਵੀ ਚੱਲ ਰਹੇ ਆ।
ਦੇਖੋ, ਅਸੀਂ ਸਵੇਰੇ ਵੀ ਐਲਾਨ ਕੀਤਾ ਸੀਗਾ ਤੁਹਾਡੇ ਸਾਹਮਣੇ ਮੀਟਿੰਗ ਤੋਂ ਬਾਅਦ, ਉਹਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਇਹ ਕੰਜਰਖਾਨਾ ਬੰਦ ਕੀਤਾ ਜਾਵੇ ਔਰ ਸਾਡੇ ਨੌਜਵਾਨਾਂ ਤੇ ਔਰ ਸਾਡੇ ਤੇ ਗੋਲੇ ਨਾ ਦਾਗੇ ਜਾਣ। ਔਰ ਗੱਲਬਾਤ ਵਾਸਤੇ ਇੱਕ ਪਾਸੇ ਹੁਣ ਰਾਜ ਠਾਕਰ ਜੀ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਬਜੇਦ ਨੇ, ਅਸੀਂ ਗੱਲ ਕਰਨ ਨੂੰ ਤਿਆਰ ਆ, ਅਸੀਂ ਤਾਂ ਸਾਡਾ ਅਸੀਂ ਓਪਨ ਆ ਬਿਲਕੁਲ, ਜਦੋਂ ਮਰਜ਼ੀ ਗੱਲ ਕਰਨ ਕਿਸਾਨ ਆਗੂ, ਕਿਸਾਨ ਗੱਲ ਕਰਨ ਵਾਸਤੇ ਤਿਆਰ ਨੇ। ਜਾਣ ਬੁੱਝ ਕੇ ਕੇਂਦਰ ਦੀ ਬੀਜੇਪੀ ਸਰਕਾਰ ਇਹ ਸਾਡੇ ਤੇ ਗੱਲਾਂ ਥੋਪਦੀ ਆ। ਰਸਤਾ ਆਸ਼ੂ ਜੀ ਦੇਖੋ ਇਹ ਬੰਦ ਕੀਤੀ ਬੈਠੇ ਨੇ ਜਨਤਾ ਵਾਸਤੇ ਕਿੰਨੇ ਦਿਨਾਂ ਤੋਂ। ਅਸੀਂ ਤਾਂ 13 ਨੂੰ ਆਉਣਾ ਸੀ, ਇਹ ਲਗਾਤਾਰ 9-10 ਤਰੀਕ ਤੋਂ ਇਹ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਨੇ। ਇਹ ਬਹੁਤ ਮਾੜੀ ਗੱਲ ਆ। ਦੇਖੋ, ਸਾਡੇ ਬੱਚਿਆਂ ਅੱਜ ਪਤੰਗ ਚੜਾ ਕੇ ਇੱਕ ਡਰੋਨ ਨੂੰ ਤਾਂ ਥੱਲੇ ਸਿੱਟਿਆ ਹੈਗਾ, ਉਹਦਾ ਕਿੰਨਾ ਨੁਕਸਾਨ ਹੋਇਆ ਕਿੰਨਾ ਨਹੀਂ ਉਹਦੇ ਬਾਰੇ ਪਤਾ ਨਹੀਂ ਹੈਗਾ। ਕੁਛ ਇਹਨਾਂ ਨੇ ਬੰਦੇ ਜਿਹੜੇ ਨੇ ਸਰਕਾਰੀ ਤੇ ਉਹ ਵਿੱਚ ਸਾਡੇ ਕਿਸਾਨਾਂ ਦੇ ਵਾੜੇ ਹੋਏ ਨੇ। ਇਹ ਬਹੁਤ ਗਲਤੀ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਕਿਸਾਨ ਨੌਜਵਾਨ ਵੀਰ ਨੇ ਉਹਨਾਂ ਨੂੰ ਸੁਚੇਤ ਕਰਦਾ ਵੀ ਸੁਚੇਤ ਹੋ ਕੇ ਰਹੋ ਤੇ ਉਹਨਾਂ ਬੰਦੇ ਵਿੱਚ ਵਾੜ ਕੇ ਆਪਣਾ ਨੁਕਸਾਨ ਨਾ ਕਰਨ।
ਲੱਗਦਾ ਕਿ ਜਿਵੇਂ ਆ ਸ਼ੈੱਲ ਆਉਂਦੇ ਆ, ਇਸ ਤਰ੍ਹਾਂ ਦੇ ਗੋਲੇ ਜਿਵੇਂ ਆ ਥੱਲੇ ਪਿਆ ਹੈਗਾ, ਉਸ ਤੋਂ ਬਾਅਦ ਫਟਦੇ ਹੈਗੇ ਆ, ਧੂੰਆਂ ਅੱਖਾਂ 'ਚ ਲੱਗਦਾ, ਮਿਰਚਾਂ ਲੱਗਦੀਆਂ ਹੈਗੀਆਂ। ਆਹ ਸਾਰੇ ਪਏ ਹੈਗੇ ਆ, ਸਾਰੇ ਆ, ਆਹ ਸਾਰੇ ਗੋਲਿਆਂ ਦੀ ਤਸਵੀਰ ਹੈਗੀ ਹੈ। ਇਸ ਤਰ੍ਹਾਂ ਦੇ ਆ ਗੋਲੇ ਦੀ ਤਸਵੀਰ ਹੈ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਦੋ ਦੇਸ਼ਾਂ ਦੀ ਜੰਗ ਚੱਲ ਰਹੀ ਹੋਵੇ ਆਪਸ ਦੇ ਵਿੱਚ?
ਆਸ਼ੂ ਜੀ, ਜਿਹੜੇ ਇਹ ਗੋਲੇ ਨੇ, ਇਹਨਾਂ ਦੀ ਜਿਹੜੀ ਐਕਸਪਾਇਰੀ ਡੇਟ ਆ, ਇਹ 2018 2020 ਤੱਕ ਨੇ, 2 ਸਾਲ ਦੀ ਇਹਨਾਂ ਦੀ ਡੇਟ ਹੁੰਦੀ ਆ ਤੇ ਉਸੇ ਤਰ੍ਹਾਂ ਚਲਾ ਕੇ ਗੰਦੀ ਗੈਸ ਸਾਡੇ ਉੱਪਰ ਸਿੱਟੀ ਜਾ ਰਹੀ ਆ। ਇਹ ਅਸੀਂ ਕੱਲ 11 ਵਜੇ ਤੋਂ ਬਰਦਾਸ਼ਤ ਕਰ ਰਹੇ ਹਾਂ ਸਾਰਾ ਕੁਝ। ਕੇਂਦਰ ਸਰਕਾਰ ਇਸ ਗੱਲ ਨੂੰ, ਖੱਟੜ ਸਰਕਾਰ ਬੰਦ ਕਰੇ। ਇਹ ਕੋਝੀਆਂ ਹਰਕਤਾਂ ਨੇ। ਇਹ ਇਦਾਂ ਹੁੰਦਾ ਰਿਹਾ ਤੇ ਇਹਦਾ ਹੀ ਨੁਕਸਾਨ ਹੋਣਾ, ਕਿਉਂਕਿ ਅੱਜ ਦੇਖੋ, ਇਹ ਕਰਨ ਦੇ ਨਾਲ ਦੁਨੀਆ ਦੇਖ ਰਹੀ ਹੈ, ਵਰਲਡ ਦੇਖਦਾ ਪਿਆ ਹੈ। ਕੇਂਦਰ ਦੀ ਬੀਜੇਪੀ ਸਰਕਾਰ, ਉਹਦਾ ਗ੍ਰਾਫ ਬਹੁਤ ਡਾਊਨ ਹੋਇਆ ਹੈ, ਉੱਪਰ ਨਹੀਂ ਚੱਕਿਆ ਗਿਆ ਵੀ ਕਿਸਾਨਾਂ ਨਾਲ ਆਹ ਕੁਝ ਹੋ ਰਿਹਾ ਹੈ। ਸਾਰੀ ਦੁਨੀਆ ਦੇਖ ਰਹੀ ਹੈ। ਇਸ ਪਰੋਂ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਇਸ ਤਰ੍ਹਾਂ ਦੇ ਜਿਹੜੇ ਕਾਰਨਾਮੇ ਨੇ, ਉਹ ਕੇਂਦਰ ਸਰਕਾਰ ਨੂੰ ਸਾਡੇ ਨਾਲ ਨਹੀਂ ਕਰਨੇ ਚਾਹੀਦੇ।
ਮੇਰੇ ਹਿਸਾਬ ਥੋੜੀ ਦੇਰ ਦੇ ਵਿੱਚ ਕੇਂਦਰ ਦੇ ਨਾਲ ਮੀਟਿੰਗ ਵੀ ਸ਼ੁਰੂ ਹੋਣੀ ਹੈ, ਹਨਾ?
ਸ਼ਾਇਦ ਥੋੜੀ ਦੇਰ ਤੱਕ ਮੀਟਿੰਗ ਹੋਊਗੀ, ਹੋ ਸਕਦਾ ਜਾਂ ਸ਼ਾਮ ਤੇ ਜਾਂ ਸਵੇਰੇ। ਸਾਡੇ ਡੈਪੂਟੇਸ਼ਨ ਦੇ ਜਿਹੜੇ ਪੰਜ ਕਿਸਾਨ, ਉੱਘੇ ਕਿਸਾਨ ਆਗੂ ਨੇ, ਉਹ ਪਹੁੰਚੇ ਹੋਏ ਨੇ ਚੰਡੀਗੜ੍ਹ। ਹੋ ਸਕਦਾ ਅੱਜ ਮੀਟਿੰਗ ਹੋ ਜੇ ਜਾਂ ਸਵੇਰੇ ਹੋ ਜੇ।
ਠੀਕ ਹੈ।
ਧੰਨਵਾਦ।
ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਸੀ ਲਗਾਤਾਰ। ਉਧਰੋਂ ਇੱਕ ਪਾਸੇ ਗੋਲਾਬਾਰੀ ਹੋ ਰਹੀ ਸੀ, ਦੂਸਰੇ ਪਾਸੇ ਕਿਸਾਨ ਡਟ ਕੇ ਸਾਹਮਣਾ ਕਰ ਰਹੇ ਆ। ਹਾਲਾਂਕਿ ਫਿਲਹਾਲ ਕੁਝ ਕੁ ਸਮੇਂ ਲਈ, 5-7 ਮਿੰਟ ਦੇ ਲਈ ਵਿਰਾਮ ਮਿਲਿਆ ਹੋਇਆ, ਪਰ ਇਹ ਲਗਾਤਾਰ ਇਸੇ ਤਰ੍ਹਾਂ ਜਾਰੀ ਹੈਗੀ, ਕੱਲ ਤੋਂ ਲਗਾਤਾਰ ਚੱਲ ਰਹੀ ਹੈ। ਲਗਾਤਾਰ ਇੱਥੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਗਰਾਊਂਡ ਤੋਂ ਰਿਪੋਰਟ ਕਰਦੇ ਰਵਾਂਗੇ। ਲਿਵਿੰਗ ਇੰਡੀਆ ਦੇ ਨਾਲ ਤੁਸੀਂ ਪਲ ਪਲ ਦੀ ਸਟੀਕ ਜਾਣਕਾਰੀ ਦੇਖੋਗੇ।
ਕਿੱਥੋਂ ਦੇ ਨੇ, ਕੀ ਕਿਸੇ ਟਰਾਲੀ ਨਾਲ ਤਾਂ ਨਹੀਂ ਆਇਆ?
ਕਿਸਾਨ ਆਗੂਆਂ ਵੱਲੋਂ ਇੱਕ ਬਹਿਰੂਪੀਏ ਨੂੰ ਫੜਿਆ ਗਿਆ ਤਾਂ ਇੱਥੇ ਸਟੇਜ ਦੇ ਉੱਪਰ ਹੀ ਬਿਠਾ ਲਿਆ ਗਿਆ ਹੈਗਾ ਤੇ ਇਹ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਇਹ ਇੱਕ ਬਹਿਰੂਪੀਆ ਫੜਿਆ ਗਿਆ ਕਿਸਾਨਾਂ ਵੱਲੋਂ ਤੇ ਉਸ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਆਖਰ ਕੌਣ ਹੈ, ਕਿੱਥੋਂ ਆਇਆ ਹੈ।
ਸੀਗਾ, ਕੋਈ ਐਵੇਂ ਨਹੀਂ ਜਿੱਤ ਗਏ। ਪੰਜ ਪੰਜ ਦਾ ਤੁਹਾਨੂੰ ਜੋ ਵੀਰ ਇੱਧਰ ਹੁੰਦੀ ਆ, ਉਹਦਾ ਕੋਈ ਕਾਰਨ ਦਾ ਕੋਈ ਮੀਨਿੰਗ ਹੁੰਦਾ ਵਾ। ਇਹਦੀ ਪੜਤਾਲ ਕਰ ਲਈਏ, ਪੜਤਾਲ ਕਰਕੇ ਫਿਰ ਜਨਤਾ ਦੇ ਸਾਹਮਣੇ ਕਰਨਾ ਵਾ ਤੇ ਆਪਾਂ
ਕਰ ਕੀ ਰਿਹਾ ਸੀਗਾ? ਕਰ ਕੀ ਰਿਹਾ ਸੀਗਾ?
ਪਤਾ ਨਹੀਂ, ਏਦਾਂ ਕਰਦਾ ਸੀ, ਉੱਧਰ ਸ਼ਰਾਰਤ ਕਰਦਾ ਸੀਗਾ। ਇਹ ਫੜ ਕੇ ਲਿਆਂਦਾ ਇੱਧਰ, ਹੁਣ ਉੱਪਰ ਸਟੇਜ ਤੇ ਚੜਾਉਣ ਲੱਗੇ ਆ।
ਮੈਨੂੰ ਪਤਾ ਕਰੋ ਕਿਆ ਕਰਦਾ ਹੈ।
ਇਹਨਾਂ ਨੂੰ ਕਿੱਥੋਂ ਆਇਆ, ਕਿੱਦਾਂ ਆਇਆ ਇਹ, ਹੁਣ ਪਤਾ ਕਰਦੇ ਆ।
ਜੀ ਭੈਣ ਕੀ ਲੰਨ ਹੋਣੇ ਲੈ ਬੜਿਆ ਵਾ ਉਹਨੇ।
ਤਾਂ ਇਹ ਤਸਵੀਰ ਹੈਗੀ, ਇੱਕ ਬਹਿਰੂਪੀਆ ਫੜਿਆ ਗਿਆ ਕਿਸਾਨਾਂ ਵੱਲੋਂ, ਬਹਿਰੂਪੀਏ ਨੂੰ ਫੜਿਆ ਹੈਗਾ ਤੇ ਕਹਿੰਦੇ ਪਤਾ ਕਰ ਲਈਏ ਕਿ ਆਖਰਕਾਰ ਹੈ ਕੌਣ।
ਇਹ ਸਾਰਾ ਕੁਝ ਤੁਹਾਡੇ ਵਾਪਰਨਾ ਇੱਥੇ, ਪਰ ਤੁਹਾਡੀ ਅੱਖ ਬਾਜ ਨੂੰ ਵੀ ਤੇਜ਼ ਚਾਹੀਦੀ, ਬਾਜ ਨੂੰ ਵੀ, ਕਿਉਂਕਿ ਤੁਸੀਂ ਗੁਰੂ ਦੇ ਬਾਜ ਦੇ।
ਇਹ ਤਸਵੀਰ ਹੈਗੀ ਆ ਉਸ ਨੌਜਵਾਨ ਦੀ ਜਿਸ ਨੂੰ ਫੜਿਆ ਕਿਸਾਨਾਂ ਵੱਲੋਂ।
ਜਿਹੜੇ ਬੈਰੀਕੇਡ ਆ, ਇਹ ਤੁਹਾਡੇ ਅੱਗੇ ਕੋਈ ਚੀਜ਼ ਨਹੀਂ।
ਤਾਂ ਪਹਿਚਾਣ ਸ਼ਨਾਖਤ ਕੀਤੀ ਜਾ ਰਹੀ ਹੈ।
ਕੁਛ ਨਹੀਂ ਕਰਦੇ, ਸ਼ਨਾਖਤ ਕਰਦੇ ਆ। ਆਵੇ ਆਗੂ ਲੱਗੇ ਆ, ਸ਼ਨਾਖਤ ਕਰਕੇ ਸਾਹਮਣੇ ਕਰੋ, ਕੁਛ ਇਹੋ ਜਿਹਾ ਨਹੀਂ ਕਰਨਾ।
ਇਹ ਆਧਾਰ ਕਾਰਡ ਹੈ ਉਸਦਾ, ਇਹ ਆਧਾਰ ਕਾਰਡ ਦੀ ਤਸਵੀਰ ਹੈ ਕਿ ਆਖਰਕਾਰ ਇਹ ਹੈ ਕੌਣ, ਇਹਨੂੰ ਬੰਦ ਕਰ ਲਿਆ ਯਾਰ, ਕਿੱਥੋਂ ਦਾ ਰਹਿਣ ਵਾਲਾ ਹੈ।
ਬਾਅਦ ਚ ਕਰਦੇ ਮੈਂ
ਦੂਜੀ ਸਾਈਡ ਦਿਖਾ, ਦੂਜੀ ਸਾਈਡ।
ਕੋਈ ਗੱਲ ਨਹੀਂ।
ਇਹ ਆਧਾਰ ਕਾਰਡ ਉਸਦਾ,
ਧਿਆਨ ਰੱਖੋ ਥੋੜਾ ਜਿਹਾ।
ਬੈਕ ਸਾਈਡ, ਬੈਕ ਸਾਈਡ। ਤੇ ਇਹ
ਅਸੀਂ
ਕਿੱਥੋਂ ਦਾ ਐਡਰੈਸ?
Haryana ਸਾਡਾ, ਹਿਮਾਚਲ ਸਾਡਾ,
ਬਟਾਲਾ ਦਾ ਐਡਰੈਸ ਹੈ, ਗੁਰਦਾਸਪੁਰ ਦਾ ਐਡਰੈਸ ਦੱਸਿਆ ਜਾ ਰਿਹਾ ਹੈਗਾ।
ਇਹ ਸਾਰੇ ਸਾਡੇ ਆ।
ਤੇ ਇਸ ਨੌਜਵਾਨ ਨੂੰ ਫੜਿਆ ਗਿਆ, ਬੇਨਤੀ ਕੀਤੀ ਜਾ ਰਹੀ ਹੈ ਇਸ ਦੇ ਵੱਲੋਂ। ਤੇ ਇਹ ਤਸਵੀਰ ਹੈ ਕਿਸਾਨਾਂ ਵੱਲੋਂ।
ਉਹਦੀ ਇੰਨੀ ਉਮਰ ਕਿੱਥੇ ਹੈ? ਆਪਣੀ ਕੋਲ 78 ਦਾ ਵੋਟਰ ਕਾਰਡ ਆ।
ਗੱਲਬਾਤ ਜੋ ਹੈ ਤੁਹਾਡੇ ਨਾਲ ਸਾਂਝਾ ਕਰਕੇ
ਕੋਈ ਹੋਰ ਆਧਾਰ ਕਾਰਡ ਉਸਦੀ ਜੇਬ ਚੋਂ ਨਿਕਲਿਆ ਹੈ। ਕੌਣ ਹੈ, ਕੌਣ ਹੈ?
ਕੋਈ ਨਾ, ਰਹਿਣ ਦੇ ਫਿਰ।
ਸ਼ਨਾਖਤ ਕੀਤੀ ਜਾ ਰਹੀ ਹੈ,
ਖਲਾਰ ਪਿੰਡ ਦਾ ਦੱਸਦਾ ਪਿਆ, ਪਤਾ ਕਰ ਲਓ ਪਹਿਲਾਂ ਕੌਣ ਹੈ। ਹਾਂ, ਠੀਕ ਹੈ, ਕੁਝ ਨਹੀਂ ਕਰ ਰਹੇ।
ਤਾਂ
ਹਾਂ, ਉਹ ਕੁਝ ਨਹੀਂ ਹੈਗਾ ਆਪਣੀ ਬੰਦਾ ਯਾਰ।
ਸੱਚੀ ਦਿਲ ਪੁੱਛਿਆ ਜਾਂਦਾ
ਸ਼ਨਾਖਤ ਕੀਤੀ ਜਾ ਰਹੀ, ਪਰ ਦੂਸਰੇ ਪਾਸੇ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈਗੇ ਆ। ਉਹ ਤੁਹਾਨੂੰ ਲੈ ਚੱਲਦੇ ਆ ਕਿ ਕਿਸ ਤਰ੍ਹਾਂ ਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਹੈਗੇ ਆ।
ਤੇ ਟੁੱਟਿਆ ਜਾਂਦਾ। ਕੱਲਾ ਕੱਲਾ ਪੁੱਤ,
ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਸੁੱਟੇ ਜਾ ਰਹੇ ਹੈਗੇ ਆ।
ਉਹਦੀਆਂ ਵਾਜੇ ਦੀਆਂ ਚੀਕਾਂ।
ਅਥਰੂ ਗੈਸ ਦੇ
ਤੁਹਾਨੂੰ ਕਹਿੰਦੇ ਵੀ ਜਦੋਂ ਲੋੜ ਹੋਈ ਮਰਨ ਦੀ, ਜਦੋਂ ਲੋੜ ਕਰਨ ਦੀ, ਆਗੂ ਅੱਗੇ ਹੋਣਗੇ।
ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ ਗੋਲੇ।
ਦੂਜੀ ਲੋੜ ਆਗੂਆਂ ਦੀ।
ਬੜੀ ਸਮੱਸਿਆਵਾਂ ਆਉਂਦੀਆਂ ਜਦੋਂ ਅਸੀਂ ਕਵਰ ਕਰਦੇ ਆਡੀਓ ਦੀ ਸਮੱਸਿਆ, ਉਸ ਤੋਂ ਬਾਅਦ ਹੋਰ ਬਹੁਤ ਸਾਰੀ ਸਮੱਸਿਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪ੍ਰੋਪਰ ਦਿਖਾ ਦੇ, ਨਿਤਿਨ ਨੂੰ ਕਹੂੰਗਾ।
ਪਾ ਲਵੇ
ਤੇ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ, ਪਤੰਗ ਜਿਹੜੇ
ਮੰਗ ਪੱਤਰ ਦਿੱਤਾ 10 ਸੂਤਰੀ ਮੰਗ ਪੱਤਰ
ਉਡਾਏ ਜਾ ਰਹੇ ਨੇ, ਇਹਨਾਂ ਪਤੰਗਾਂ ਦੇ ਨਾਲ ਡਰੋਨ ਨੂੰ ਸੁੱਟਿਆ ਗਿਆ ਸੀਗਾ।
ਉਹ ਲਾਗੂ ਕਰਾਉਣ ਲਈ ਤੁਸੀਂ ਆਏ ਜੀ। ਮੋਦੀ ਭਗੌੜਾ ਹੋਇਆ, ਤੁਸੀਂ ਭਗੌੜੇ ਨਹੀਂ ਹੋਏ।
ਐਮਬੀ
ਮੈਨੂੰ ਕਈ ਪੱਤਰਕਾਰ ਸਵਾਲ ਕਰ ਦਿੰਦੇ ਆ, ਕਹਿੰਦੇ ਘਬਰਾਹਟ ਦਾ ਅੰਦੋਲਨ ਬੜਾ ਠੀਕ ਨਹੀਂ ਛੱਡਿਆ ਗਿਆ।
ਬੋਲ
ਮੈਂ
ਤਾਂ ਅੱਗੇ ਲੈ ਚੱਲਦੇ, ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਨੇ ਆ
ਪ੍ਰਧਾਨ ਮੰਤਰੀ ਦੇ ਉਹਦੇ ਦਾ
ਕਿਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ।
ਅਸੀਂ ਪੀਐਚਡੀ ਫਿਲਮਾਂ ਨੂੰ ਨਿੱਘਾ ਨਹੀਂ
ਤੇ ਇਹ ਅਸਲ ਸਥਿਤੀ ਗਰਾਊਂਡ ਦੀ ਸਥਿਤੀ ਹੈ, ਗਰਾਊਂਡ ਜ਼ੀਰੋ ਦੀ ਸਥਿਤੀ ਹੈਗੀ ਹੈ, ਕਿਉਂਕਿ ਲਗਾਤਾਰ ਉਧਰੋਂ ਡਰੋਨ ਦੇ ਰਾਹੀਂ ਗੋਲੇ ਸਿੱਟੇ ਜਾ ਰਹੇ ਸੀਗੇ, ਅਥਰੂ ਗੈਸ ਦੇ, ਹੰਝੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਆ ਰਹੇ ਸੀਗੇ, ਤੇ ਕਿਸਾਨਾਂ ਨੇ ਉਸ ਨੂੰ ਰੋਕਣ ਦੇ ਲਈ ਵੱਖਰੇ ਇੰਤਜ਼ਾਮ ਕਰ ਰੱਖੇ ਆ। ਕਿਸਾਨਾਂ ਨੇ ਬੋਰੀਆਂ ਦਾ ਇੰਤਜ਼ਾਮ ਕਰ ਰੱਖਿਆ, ਕਿਸਾਨਾਂ ਨੇ ਪਾਣੀ ਦਾ ਇੰਤਜ਼ਾਮ ਕਰ ਰੱਖਿਆ।
ਕਿਸਾਨਾਂ ਨੇ ਬੈਰੀਕੇਡ ਆਪਣੇ ਪੱਧਰ ਉੱਪਰ ਲਾ ਰੱਖੇ ਹੈਗੇ ਆ। ਹਾਲਾਂਕਿ ਇੱਕ ਬੈਰੀਕੇਡਿੰਗ ਦੀ ਲੇਅਰ ਤਾਂ ਤੋੜ ਦਿੱਤੀ ਸੀ, ਜਿਹੜਾ ਬੈਰੀਕੇਡ ਸੀਗਾ ਉਸ ਦੀ ਲੇਅਰ ਤਾਂ ਤੋੜ ਦਿੱਤੀ ਸੀਗੀ, ਪਰ ਹੁਣ ਅੱਗੇ ਜਿਹੜੀ ਬੈਰੀਕੇਡਿੰਗ ਉਹ ਬਚੀ ਹੈਗੀ ਹੈ। ਪੁਲਿਸ ਬਲ ਵੱਡੀ ਸੰਖਿਆ ਦੇ ਵਿੱਚ ਤਾਂ ਤੈਨਾਤ ਹੈਗਾ ਹੀ ਆ। ਇਹ ਦੇਖੋ, ਇਹ ਗੋਲੇ ਸੁੱਟੇ ਜਾ ਰਹੇ ਆ, ਇਹ ਗੋਲੇ ਜਿਹੜੇ ਸੁੱਟੇ ਜਾ ਰਹੇ ਆ। ਉਸ ਤੋਂ ਬਾਅਦ ਜਿਹੜੇ ਕਿਸਾਨ ਹੈਗੇ ਆ, ਇਹ ਮੋਟਰਸਾਈਕਲ ਤੇ ਨੌਜਵਾਨ ਵੱਲੋਂ ਲਗਾਤਾਰ ਗੇੜੇ ਕੱਢੇ ਜਾ ਰਹੇ ਹੈਗੇ, ਲਗਾਤਾਰ ਚੇਤਾਵਨੀ ਹਾਲਾਂਕਿ ਪੁਲਿਸ ਦਿੰਦੀ ਹੈ। ਹੁਣ ਤੁਹਾਨੂੰ ਤਸਵੀਰ ਦਿਖਾਊਂਗਾ, ਇਹ ਤਸਵੀਰ ਹੈ ਮੋਟਰਸਾਈਕਲ ਦੀ। ਇਹ ਮੋਟਰਸਾਈਕਲ ਦੇ ਰਾਹੀਂ ਉਧਰ ਜਾਊਗਾ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਚੇਤਾਊਗਾ। ਇਹ ਦੇਖੋ, ਉਹ ਨੌਜਵਾਨ ਮੋਟਰਸਾਈਕਲ ਦੇ ਉੱਪਰ ਜਾ ਕੇ ਕੈਮਰਾ ਪਰਸਨ ਨਿਤਿਨ ਦੇ ਨਾਲ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਦੋਂ ਅਸੀਂ ਕੈਮਰਾ ਪਰਸਨ ਕਹਿੰਦੇ ਹਾਂ ਤਾਂ ਬਹੁਤ ਵੱਡਾ ਹੱਥ ਹੁੰਦਾ ਜਿਹੜਾ ਕੈਮਰੇ ਦੇ ਅਸਲ ਦੇ ਵਿੱਚ ਪਿੱਛੇ ਹੁੰਦਾ। ਤਾਂ ਕੈਮਰਾ ਪਰਸਨ ਨਿਤਿਨ ਦੇ ਨਾਲ Ashu Aneja, Living India News, Shambhu border.